Ludhiana Verka Milk Plant ਦੇ ਵਿੱਚ ਇੱਕ ਵੱਡਾ ਧਮਾਕਾ ਹੋਇਆ ਆ, ਜਿਸ ਕਰਕੇ ਕਈ ਕਰਮਚਾਰੀ ਜ਼ਖਮੀ ਹੋਏ ਨੇ ਤੇ ਇੱਕ ਦੀ ਮੌਤ ਹੋਈ ਹੈ। punjab ਦੇ ਲੁਧਿਆਣਾ ਦੇ ਮਿਲਕ ਪਲਾਂਟ ਦੇ ਵਿੱਚ ਧਮਾਕੇ ਦੇ ਕਾਰਨ ਇੱਕ ਕਰਮਚਾਰੀ ਦੀ ਮੌਤ ਅਤੇ 6 ਗੰਭੀਰ ਤੌਰ ਤੇ ਜ਼ਖਮੀ ਨੇ ਤੇ ਜ਼ਖਮੀਆਂ ਨੂੰ ਡੀਐਮਸੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਜਾਣਕਾਰੀ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚੀ। ਥਾਣਾ ਸਰਾਭਾ ਨਗਰ ਦੇ ਐਸਐਚਓ ਆਦਿੱਤਿਆ ਸ਼ਰਮਾ ਨੇ ਦੱਸਿਆ ਕਿ ਬੋਇਲਰ ਫਟਣ ਦੇ ਕਾਰਨ ਨਾਲ ਇਹ ਸਾਰੀ ਘਟਨਾ ਵਾਪਰੀ ਹੈ, ਜਿਸ ਨਾਲ 6 ਕਰਮਚਾਰੀ ਜ਼ਖਮੀ ਹੋਏ। ਜ਼ਖਮੀਆਂ ਦੀ ਪਹਿਚਾਣ ਕੁਲਵੰਤ ਸਿੰਘ, ਅਜੀਤ ਸਿੰਘ, ਪੁਨੀਤ ਕੁਮਾਰ, ਦਵਿੰਦਰ ਸਿੰਘ ਅਤੇ ਗੁਰਤੇਜ ਵਜੋਂ ਹੋਈ ਹੈ। ਇਸ ਦੁਰਘਟਨਾ ਦੇ ਵਿੱਚ ਕਰਨੈਲ ਦੀ ਮੌਤ ਹੋਈ ਹੈ, ਜੋ ਕਿ ਹੈਬੋਵਾਲ ਦਾ ਰਹਿਣ ਵਾਲਾ ਸੀ ਅਤੇ ਉਸ ਦੀ ਉਮਰ 42-43 ਸਾਲ ਕਹੀ ਜਾਂਦੀ ਹੈ। ਉਸ ਦੀ ਪਤਨੀ ਵੀ ਮਿਲਕ ਪਲਾਂਟ ਦੇ ਵਿੱਚ ਕੰਮ ਕਰਦੀ ਹੈ। ਕਰਨੈਲ ਸਿੰਘ ਬਾਰੇ ਕਰਮਚਾਰੀ ਸੁਧੀਰ ਜੈਨ ਨੇ ਦੱਸਿਆ ਕਿ ਰਾਤ ਨੂੰ ਉਹ ਸਾਰੇ ਇੱਕ ਬਰਥਡੇ ਪਾਰਟੀ ਵਿੱਚ ਸਨ। ਇਸ ਦੌਰਾਨ ਉਸ ਨੂੰ ਫੋਨ ਆਇਆ ਕਿ ਤੇ ਰਾਤ ਨੂੰ ਪਲਾਂਟ ਵਿੱਚ ਬੁਲਾਇਆ ਗਿਆ। ਉਸ ਨੂੰ ਦੱਸਿਆ ਗਿਆ ਕਿ ਪਲਾਂਟ ਦਾ ਬਾਇਲਰ ਚੈੱਕ ਕਰਨਾ ਹੈ ਅਤੇ ਦੱਸਿਆ ਜਾਂਦਾ ਕਿ ਜਿਸ ਕਰਮਚਾਰੀ ਦੀ ਮੌਤ ਹੋਈ ਹੈ ਉਸ ਦੀ ਛੁੱਟੀ ਸੀ, ਉਹ ਆਫ ਡਿਊਟੀ ਸੀ, ਉਹ ਇੱਕ ਬਰਥਡੇ ਪਾਰਟੀ ਤੇ ਆਇਆ ਹੋਇਆ ਸੀ, ਤਾਂ ਵੀ ਉਸ ਨੂੰ ਫੋਨ ਕਰਕੇ ਪਲਾਂਟ ਦਾ ਬਾਇਲਰ ਚੈੱਕ ਕਰਨ ਲਈ ਸੱਦਿਆ ਜਾਂਦਾ ਹੈ। ਆਫ ਡਿਊਟੀ ਦੇ ਬਾਵਜੂਦ ਵੀ ਉਸ ਨੂੰ ਬੁਲਾਇਆ ਗਿਆ। ਪਲਾਂਟ ਦੇ ਵਿੱਚ 450 ਕਿਲੋ ਵਾਲੇ ਸਿਲੰਡਰ ਹੁੰਦੇ ਹਨ। ਵਿਸ਼ਵਕਰਮਾ ਦੀ ਪੂਜਾ ਤੋਂ ਬਾਅਦ ਰਾਤ ਨੂੰ ਉਹਨਾਂ ਨੂੰ ਪਲਾਂਟ ਦਾ ਟਰਾਇਲ ਲੈਣਾ ਸੀ। ਟਰਾਇਲ ਲੈਂਦਿਆਂ ਹੀ ਹੀਟਰ ਪਲਾਂਟ ਵਿੱਚ ਧਮਾਕਾ ਹੋ ਗਿਆ, ਜਿਸ ਕਰਕੇ ਕੁਨਾਲ ਜੈਨ ਦੀ ਮੌਤ ਹੋ ਗਈ ਅਤੇ ਬਾਕੀ ਕਰਮਚਾਰੀ ਵੀ ਬਹੁਤ ਬੁਰੇ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਹਸਪਤਾਲ ਵਿੱਚ ਪਹੁੰਚਾਇਆ ਗਿਆ ਤੇ ਪੁਲਿਸ ਸਾਰੀ ਜਾਂਚ ਕਰ ਰਹੀ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਕੁਨਾਲ ਜੈਨ ਇੱਕ ਪੱਕਾ ਕਰਮਚਾਰੀ ਸੀ, ਜੋ ਕਿ ਆਪਣੀ ਡਿਊਟੀ ਚੰਗੀ ਤਰ੍ਹਾਂ ਨਿਭਾਉਂਦਾ ਸੀ ਤੇ ਉਹਦੀ ਪਤਨੀ ਵੀ ਇਸੇ ਮਿਲਕ ਪਲਾਂਟ ਵਿੱਚ ਕੰਮ ਕਰਦੀ ਸੀ। ਉਸ ਦੇ ਪਰਿਵਾਰ ਵੱਲੋਂ ਸਰਕਾਰ ਨੂੰ, ਭਗਵੰਤ ਮਾਨ ਨੂੰ ਵਾਰ-ਵਾਰ ਅਪੀਲ ਕੀਤੀ ਜਾਂਦੀ ਹੈ ਮਦਦ ਕਿ ਇਸ ਮਾਮਲੇ ਦੀ ਪੂਰੀ ਜਾਂਚ ਕੀਤੀ ਜਾਵੇ ਅਤੇ ਉਸ ਦੇ ਪਰਿਵਾਰ ਨੂੰ ਪੂਰਾ ਸਹਿਯੋਗ ਦਿੱਤਾ ਜਾਵੇ। ਅਤੇ ਕੁਨਾਲ ਜੈਨ ਦੇ ਸਾਥੀਆਂ ਦਾ ਕਹਿਣਾ ਹੈ ਕਿ ਉਸ ਦੀ ਛੁੱਟੀ ਹੋਣ ਦੇ ਬਾਵਜੂਦ ਵੀ ਉਸ ਨੂੰ ਧੱਕੇ ਨਾਲ ਬੁਲਾਇਆ ਗਿਆ, ਉਸ ਨੂੰ ਆਫ ਡਿਊਟੀ ਦੇ ਬਾਵਜੂਦ ਵੀ ਬੁਲਾਇਆ ਗਿਆ ਤੇ ਉਹਨੂੰ ਬੋਇਲਰ ਚੈੱਕ ਕਰਨ ਲਈ ਭੇਜਿਆ ਗਿਆ। ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਛੁੱਟੀ ਵਾਲੇ ਦਿਨ ਬੋਇਲਰ ਨਹੀਂ ਚਲਾਉਣਾ ਸੀ ਤੇ ਉਦੋਂ ਅਗਲੇ ਦਿਨ ਬੋਇਲਰ ਚਲਾਉਣਾ ਸੀ, ਫਿਰ ਵੀ ਉਹਨੂੰ ਸੱਦਿਆ ਗਿਆ। ਕਹਿੰਦੇ ਕਿ ਕੁਨਾਲ ਜੈਨ ਨੇ ਮਨਾ ਕਰਨ ਦੇ ਬਾਵਜੂਦ ਵੀ ਉਹਨੂੰ ਬੁਲਾਇਆ ਗਿਆ। ਇਸ ਸਾਰੀ ਘਟਨਾ ਦੇ ਪਿੱਛੇ ਅਸਲ ਸੱਚ ਕੀ ਹੈ, ਉਹ ਤਾਂ ਹੁਣ ਆਉਣ ਵਾਲਾ ਟਾਈਮ ਦੱਸੇਗਾ। ਪੁਲਿਸ ਦੀ ਜਾਂਚ ਕਰਨ ਤੋਂ ਬਾਅਦ ਹੀ ਪਤਾ ਲੱਗੇਗਾ। ਆਓ ਇੱਕ ਵਾਰੀ ਉਹਨਾਂ ਕਰਮਚਾਰੀਆਂ ਦੀ ਗੱਲ ਵੀ ਸੁਣਦੇ ਹਾਂ।
कल रात का मेरा जन्मदिन था जी। मेरे जन्मदिन के उपलक्ष्य पे वो आया हुआ था। तो ਆਉਣ ਤੋਂ ਬਾਅਦ ਉਹ ਕਹਿ ਰਿਹਾ ਜੀ ਵੀ ਯਾਨੀ ਕਿ ਮੈਨੂੰ ਪਿੱਛੋਂ ਫੋਨ ਆ ਰਹੇ ਨੇ, ਮੈਨੂੰ ਉੱਪਰੋਂ ਪ੍ਰੈਸ਼ਰ ਆ ਰਿਹਾ ਹੈਗਾ ਵੀ ਯਾਨੀ ਕਿ ਮੈਨੂੰ ਬੁਲਾਇਆ ਜਾ ਰਿਹਾ ਹੈ ਵੇਰਕਾ ਮਿਲਕ ਪਲਾਂਟ ਦੇ ਵਿੱਚ, ਮੈਨੂੰ ਉੱਥੇ ਜਾਣਾ ਹੀ ਪੈਣਾ ਹੈਗਾ। ਅਸੀਂ ਕਿਹਾ ਵੀ ਯਾਨੀ ਕਿ ਥੋੜੀ ਦੇਰ ਤੂੰ ਲਗਾ ਕੇ ਜਾ। ਉਹ ਕਹਿੰਦਾ ਨਹੀਂ, ਕਹਿੰਦਾ ਕਿਉਂਕਿ ਉਹ ਮੁੱਖ ਆਪਦੀ ਡਿਊਟੀ ਨੂੰ ਰੱਖਦਾ ਸੀਗਾ, ਲੇਕਿਨ ਉਹ ਕਹਿੰਦਾ ਵੀ ਯਾਨੀ ਕਿ ਮੇਰੇ ਤੇ ਪ੍ਰੈਸ਼ਰ ਇੰਨਾ ਵੀ ਮੈਨੂੰ ਜਾਣਾ ਹੀ ਪਏਗਾ। ਉਹ ਗਿਆ ਜੀ। ਸਾਡੇ ਕੋਲੇ 11 ਕੁ ਵਜੇ ਫੋਨ ਆਇਆ ਜੀ ਵੀ ਇਸ ਤਰ੍ਹਾਂ ਕਰਕੇ ਕੁਨਾਲ ਦੀ ਡੈਥ ਹੋ ਗਈ ਹੈ।
ਉਸ ਤੋਂ ਬਾਅਦ ਸਰ ਉਹਨਾਂ ਨੂੰ ਰਘੁਨਾਥ ਹਸਪੀਟਲ ਪਹਿਲਾਂ ਐਡਮਿਟ ਕਰਾਇਆ, ਉਹਨਾਂ ਨੇ ਜਵਾਬ ਦਿੱਤਾ। ਫਿਰ ਡੀਐਮਸੀ ਦੇ ਵਿੱਚ ਲੈ ਕੇ ਗਏ, ਡੀਐਮਸੀ ਦੇ ਵਿੱਚ ਉਹਨਾਂ ਨੇ ਬਿਲਕੁਲ ਡਿਕਲੇਅਰ ਕਰਤਾ, ਹਜੇ ਬੋਡੀ ਸਾਨੂੰ ਮਿਲੀ ਨਹੀਂ ਹੈਗੀ। सर, पांच लोग और जख्मी हुए हैं इसके साथ में, जो पांच लोग उसके मतलब सबॉर्डिनेट्स थे, वो भी इसमें जख्मी हुए हैं। दो तो बंदे रघुनाथ हॉस्पिटल में थे, जिनको रात को ही ट्रीटमेंट करके उनकी बॉडी आप देखोगे तो बिल्कुल ही डैमेज बॉडी को उन्होंने डिस्चार्ज कर दिया। और जब हमें पता लगा भी उनको ऐसे करके डिस्चार्ज कर दिया, जब उसका देखा तो उसको भाई को हमने बोला भी तू डीएमसी में जाके एडमिट हो जा, अभी तो तेरे इंजेक्शन लगे हुए हैं, अभी तो तेरा ताज़ा ताज़ा तेरे को नहीं पता लगेगा, लेकिन तू एडमिट हो जा और तेरी तकलीफ बहुत ज़्यादा है। कुणाल जैन का 8 साल पहले भी सर इसी वेरका प्लांट में सर पूरी बॉडी थी बॉयलर की वजह से। और कल सर जो हादसा घटा है, 400 केजी का सर ढक्कन था वो, उसका प्रेशर इतना था जिसकी कुणाल हमें बता रहा था, कहते हैं ऐसे करके ना यार मेरे को ट्रायल पे इसके देखना है, 5-7 दिन से इस मेंटेनेंस भी उसके मना भी किया था भी रात को भी मेरे को सर रात को कोई फ़ायदा नहीं है चलाने का, मैं कल सुबह ट्रायल कर लूँगा, लेकिन सुबह भी भाई यानी कि सुबह का उन्होंने वक्त ही नहीं दिया और इतना ज़्यादा प्रेशर की वजह से वो बंदे को वहाँ पे रात को क्या से क्या हो गया।
ਪ੍ਰੈਸ਼ਰ ਇਹਨਾਂ ਪਾਇਆ।
सर, हमारी बहुत ज़्यादा बेनती है सर, उसके छोटे छोटे बच्चे हैं, फाइनेंशियली सर बहुत ज़्यादा वीक हैं सर वो, उनकी मिसिज है 10 सालों से नौकरी कर रही है सर, इसी में कर रही है, कॉन्ट्रैक्ट बेसिस पे है सर वो। प्लीज़ सर, सीएम साहब अब आपसे ही गुजारिश है।
ਕੱਲ੍ਹ ਦੇ ਉਹਨੂੰ ਫੋਨ ਆ ਰਹੇ ਨੇ, ਆ ਕੇ ਬੋਇਲਰ ਚੈੱਕ ਕਰ, ਬੋਇਲਰ ਚੈੱਕ ਕਰ। ਦੁਪਹਿਰੇ ਆ ਕੇ ਉਹ ਚੈੱਕ ਕਰ ਗਿਆ। ਰਾਤੀ ਅਸੀਂ ਸਾਡੀ ਪਾਰਟੀ ਚੱਲ ਰਹੀ ਸੀ, ਬਰਥਡੇ ਸੀਗਾ ਦੋਸਤ ਦਾ, ਉਹਦਾ ਮਨਾ ਰਹੇ ਸੀਗੇ। ਉੱਤੋਂ ਫੇਰ ਫੋਨ ਆ ਰਿਹਾ ਵੀ ਤੂੰ ਆ ਕੇ ਚੈੱਕ ਕਰ। ਉਹ ਰਾਤ ਨੂੰ 10 ਵਜੇ ਆ ਜਾ, ਕੀ ਚੈੱਕ ਕਰਨਾ ਸੀਗਾ ਇਹਨਾਂ ਨੇ, ਕਿਹੜਾ ਬੋਇਲਰ ਚਲਾਉਣਾ ਸੀਗਾ? ਛੁੱਟੀ ਸੀਗੀ ਉਦੋਂ, ਆਫ ਡਿਊਟੀ ਸੀ ਉਹਦੀ। ਇਹਨਾਂ ਨੇ ਫਿਰ ਬੁਲਾਇਆ ਵੀ ਡਿਊਟੀ ਤੇ ਆਉਣ ਤੇ ਆ। ਅੰਦਰ ਆਇਆ, ਡਿਊਟੀ ਤੇ ਕੀਤੀ ਉਹਨੇ। ਡਿਊਟੀ ਕਰਕੇ ਉਹਨਾਂ ਰਾਤੀ ਪ੍ਰੈਸ਼ਰ ਇੰਨਾ ਡਿਊਟੀ ਦਾ ਦਿੱਤਾ ਵੀ ਤੂੰ ਆਣਾ ਹੀ ਆਣਾ ਵਾ। ਪਰ ਜਦ ਉਹ ਕਹਿੰਦਾ ਸੀ ਬੋਇਲਰ ਤਾਂ ਕੱਲ੍ਹ ਹੀ ਚੱਲਣਾ ਵਾ, ਇਹ ਸਿਰਫ ਮੈਨੂੰ ਚੈਕਿੰਗ ਲਈ ਬੁਲਾ ਰਿਹਾ। ਇਹੋ ਜਿਹੀ ਕੀ ਲੋੜ ਪੈ ਗਈ? ਜਦ ਬੋਇਲਰ ਕੱਲ੍ਹ ਚੈੱਕ ਨਾ, ਦਿਨੇ ਚੈੱਕ ਕਰ ਲਓ। ਭਗਵੰਤ ਮਾਨ ਸਾਹਿਬ ਨੂੰ ਕਹਿੰਦੇ ਆ ਵੀ ਇਹਦੀ ਪੂਰੀ ਇਨਕੁਆਇਰੀ ਕਰਨ, ਜੋ ਪਰਿਵਾਰ ਦਾ ਬਣਦਾ ਉਹਨਾਂ ਨੂੰ ਦਿਲਾਇਆ ਜਾਵੇ। ਕੁਨਾਲ ਜੈਨ ਦੇ ਉਹਦੇ ਫਾਦਰ ਨੇ, ਉਹ ਵੀ ਬਜ਼ੁਰਗ ਨੇ, ਉਹ ਵੀ ਠੀਕ ਨਹੀਂ ਰਹਿੰਦੇ। ਉਹਨਾਂ ਦੀ ਵਾਈਫ ਆ, ਇੱਕ ਬੇਟਾ, ਇੱਕ ਬੇਟੀ ਆ, ਉਹ ਵੀ ਛੋਟੇ ਨੇ। 43 ਸਾਲ ਦਾ ਕੁਨਾਲ ਜੈਨ ਸੀਗਾ। 11 ਕੁ ਵਜੇ ਮੈਨੂੰ ਫੋਨ ਆਇਆ ਵੀ ਕੁਨਾਲ ਦੀ ਡੈਥ ਹੋ ਗਈ। ਮੈਂ ਕਿਹਾ ਕੀ ਹੋਇਆ? ਕਹਿੰਦਾ ਉਹ ਉੱਥੇ ਚਲਿਆ ਗਿਆ ਡਿਊਟੀ। ਮੈਂ ਕਿਹਾ ਜਦ ਉਹਦੀ ਆਫ ਡਿਊਟੀ ਸੀਗੀ ਤਾਂ ਕਿਉਂ ਉਹਨੂੰ ਲੈ ਕੇ ਜਾਣ ਦਿੱਤਾ? ਕਹਿੰਦੇ ਨਹੀਂ ਜੀ, ਉਹਦੇ ਪ੍ਰੈਸ਼ਰ ਇੰਨਾ ਦੇ ਰਹੇ ਸੀਗੇ ਵੀ ਡਿਊਟੀ ਤੇ ਤੁਸੀਂ ਆਓ, ਰਜਿਸਟਰ ਚੈੱਕ ਕਰੋ, ਕੈਮਰੇ ਚੈੱਕ ਕਰੋ। ਉਹਨੂੰ ਪ੍ਰੋਪਰ ਬੁਲਾਇਆ ਗਿਆ ਸੀਗਾ। ਡਿਊਟੀ ਤੇ ਕਾਹਦੇ ਲਈ ਬੁਲਾਇਆ ਜਦ ਛੁੱਟੀ ਵਾਲਾ ਦਿਨ ਸੀਗਾ?
Ludhiana Verka ਮਿਲਕ ਪਲਾਂਟ ਦੇ ਵਿੱਚ ਇੱਕ ਵੱਡਾ ਧਮਾਕਾ ਹੋਇਆ ਆ, ਜਿਸ ਕਰਕੇ ਕਈ ਕਰਮਚਾਰੀ ਜ਼ਖਮੀ ਹੋਏ ਨੇ ਤੇ ਇੱਕ ਦੀ ਮੌਤ ਹੋਈ ਹੈ। punjab ਦੇ ਲੁਧਿਆਣਾ ਦੇ ਮਿਲਕ ਪਲਾਂਟ ਦੇ ਵਿੱਚ ਧਮਾਕੇ ਦੇ ਕਾਰਨ ਇੱਕ ਕਰਮਚਾਰੀ ਦੀ ਮੌਤ ਅਤੇ 6 ਗੰਭੀਰ ਤੌਰ ਤੇ ਜ਼ਖਮੀ ਨੇ ਤੇ ਜ਼ਖਮੀਆਂ ਨੂੰ ਡੀਐਮਸੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਜਾਣਕਾਰੀ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚੀ। ਥਾਣਾ ਸਰਾਭਾ ਨਗਰ ਦੇ ਐਸਐਚਓ ਆਦਿੱਤਿਆ ਸ਼ਰਮਾ ਨੇ ਦੱਸਿਆ ਕਿ ਬੋਇਲਰ ਫਟਣ ਦੇ ਕਾਰਨ ਨਾਲ ਇਹ ਸਾਰੀ ਘਟਨਾ ਵਾਪਰੀ ਹੈ, ਜਿਸ ਨਾਲ 6 ਕਰਮਚਾਰੀ ਜ਼ਖਮੀ ਹੋਏ। ਜ਼ਖਮੀਆਂ ਦੀ ਪਹਿਚਾਣ ਕੁਲਵੰਤ ਸਿੰਘ, ਅਜੀਤ ਸਿੰਘ, ਪੁਨੀਤ ਕੁਮਾਰ, ਦਵਿੰਦਰ ਸਿੰਘ ਅਤੇ ਗੁਰਤੇਜ ਵਜੋਂ ਹੋਈ ਹੈ। ਇਸ ਦੁਰਘਟਨਾ ਦੇ ਵਿੱਚ ਕਰਨੈਲ ਦੀ ਮੌਤ ਹੋਈ ਹੈ, ਜੋ ਕਿ ਹੈਬੋਵਾਲ ਦਾ ਰਹਿਣ ਵਾਲਾ ਸੀ ਅਤੇ ਉਸ ਦੀ ਉਮਰ 42-43 ਸਾਲ ਕਹੀ ਜਾਂਦੀ ਹੈ। ਉਸ ਦੀ ਪਤਨੀ ਵੀ ਮਿਲਕ ਪਲਾਂਟ ਦੇ ਵਿੱਚ ਕੰਮ ਕਰਦੀ ਹੈ। ਕਰਨੈਲ ਸਿੰਘ ਬਾਰੇ ਕਰਮਚਾਰੀ ਸੁਧੀਰ ਜੈਨ ਨੇ ਦੱਸਿਆ ਕਿ ਰਾਤ ਨੂੰ ਉਹ ਸਾਰੇ ਇੱਕ ਬਰਥਡੇ ਪਾਰਟੀ ਵਿੱਚ ਸਨ। ਇਸ ਦੌਰਾਨ ਉਸ ਨੂੰ ਫੋਨ ਆਇਆ ਕਿ ਤੇ ਰਾਤ ਨੂੰ ਪਲਾਂਟ ਵਿੱਚ ਬੁਲਾਇਆ ਗਿਆ। ਉਸ ਨੂੰ ਦੱਸਿਆ ਗਿਆ ਕਿ ਪਲਾਂਟ ਦਾ ਬਾਇਲਰ ਚੈੱਕ ਕਰਨਾ ਹੈ ਅਤੇ ਦੱਸਿਆ ਜਾਂਦਾ ਕਿ ਜਿਸ ਕਰਮਚਾਰੀ ਦੀ ਮੌਤ ਹੋਈ ਹੈ ਉਸ ਦੀ ਛੁੱਟੀ ਸੀ, ਉਹ ਆਫ ਡਿਊਟੀ ਸੀ, ਉਹ ਇੱਕ ਬਰਥਡੇ ਪਾਰਟੀ ਤੇ ਆਇਆ ਹੋਇਆ ਸੀ, ਤਾਂ ਵੀ ਉਸ ਨੂੰ ਫੋਨ ਕਰਕੇ ਪਲਾਂਟ ਦਾ ਬਾਇਲਰ ਚੈੱਕ ਕਰਨ ਲਈ ਸੱਦਿਆ ਜਾਂਦਾ ਹੈ। ਆਫ ਡਿਊਟੀ ਦੇ ਬਾਵਜੂਦ ਵੀ ਉਸ ਨੂੰ ਬੁਲਾਇਆ ਗਿਆ। ਪਲਾਂਟ ਦੇ ਵਿੱਚ 450 ਕਿਲੋ ਵਾਲੇ ਸਿਲੰਡਰ ਹੁੰਦੇ ਹਨ। ਵਿਸ਼ਵਕਰਮਾ ਦੀ ਪੂਜਾ ਤੋਂ ਬਾਅਦ ਰਾਤ ਨੂੰ ਉਹਨਾਂ ਨੂੰ ਪਲਾਂਟ ਦਾ ਟਰਾਇਲ ਲੈਣਾ ਸੀ। ਟਰਾਇਲ ਲੈਂਦਿਆਂ ਹੀ ਹੀਟਰ ਪਲਾਂਟ ਵਿੱਚ ਧਮਾਕਾ ਹੋ ਗਿਆ, ਜਿਸ ਕਰਕੇ ਕੁਨਾਲ ਜੈਨ ਦੀ ਮੌਤ ਹੋ ਗਈ ਅਤੇ ਬਾਕੀ ਕਰਮਚਾਰੀ ਵੀ ਬਹੁਤ ਬੁਰੇ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਹਸਪਤਾਲ ਵਿੱਚ ਪਹੁੰਚਾਇਆ ਗਿਆ ਤੇ ਪੁਲਿਸ ਸਾਰੀ ਜਾਂਚ ਕਰ ਰਹੀ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਕੁਨਾਲ ਜੈਨ ਇੱਕ ਪੱਕਾ ਕਰਮਚਾਰੀ ਸੀ, ਜੋ ਕਿ ਆਪਣੀ ਡਿਊਟੀ ਚੰਗੀ ਤਰ੍ਹਾਂ ਨਿਭਾਉਂਦਾ ਸੀ ਤੇ ਉਹਦੀ ਪਤਨੀ ਵੀ ਇਸੇ ਮਿਲਕ ਪਲਾਂਟ ਵਿੱਚ ਕੰਮ ਕਰਦੀ ਸੀ। ਉਸ ਦੇ ਪਰਿਵਾਰ ਵੱਲੋਂ ਸਰਕਾਰ ਨੂੰ, ਭਗਵੰਤ ਮਾਨ ਨੂੰ ਵਾਰ-ਵਾਰ ਅਪੀਲ ਕੀਤੀ ਜਾਂਦੀ ਹੈ ਮਦਦ ਕਿ ਇਸ ਮਾਮਲੇ ਦੀ ਪੂਰੀ ਜਾਂਚ ਕੀਤੀ ਜਾਵੇ ਅਤੇ ਉਸ ਦੇ ਪਰਿਵਾਰ ਨੂੰ ਪੂਰਾ ਸਹਿਯੋਗ ਦਿੱਤਾ ਜਾਵੇ। ਅਤੇ ਕੁਨਾਲ ਜੈਨ ਦੇ ਸਾਥੀਆਂ ਦਾ ਕਹਿਣਾ ਹੈ ਕਿ ਉਸ ਦੀ ਛੁੱਟੀ ਹੋਣ ਦੇ ਬਾਵਜੂਦ ਵੀ ਉਸ ਨੂੰ ਧੱਕੇ ਨਾਲ ਬੁਲਾਇਆ ਗਿਆ, ਉਸ ਨੂੰ ਆਫ ਡਿਊਟੀ ਦੇ ਬਾਵਜੂਦ ਵੀ ਬੁਲਾਇਆ ਗਿਆ ਤੇ ਉਹਨੂੰ ਬੋਇਲਰ ਚੈੱਕ ਕਰਨ ਲਈ ਭੇਜਿਆ ਗਿਆ। ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਛੁੱਟੀ ਵਾਲੇ ਦਿਨ ਬੋਇਲਰ ਨਹੀਂ ਚਲਾਉਣਾ ਸੀ ਤੇ ਉਦੋਂ ਅਗਲੇ ਦਿਨ ਬੋਇਲਰ ਚਲਾਉਣਾ ਸੀ, ਫਿਰ ਵੀ ਉਹਨੂੰ ਸੱਦਿਆ ਗਿਆ। ਕਹਿੰਦੇ ਕਿ ਕੁਨਾਲ ਜੈਨ ਨੇ ਮਨਾ ਕਰਨ ਦੇ ਬਾਵਜੂਦ ਵੀ ਉਹਨੂੰ ਬੁਲਾਇਆ ਗਿਆ। ਇਸ ਸਾਰੀ ਘਟਨਾ ਦੇ ਪਿੱਛੇ ਅਸਲ ਸੱਚ ਕੀ ਹੈ, ਉਹ ਤਾਂ ਹੁਣ ਆਉਣ ਵਾਲਾ ਟਾਈਮ ਦੱਸੇਗਾ, ਪੁਲਿਸ ਦੀ ਜਾਂਚ ਕਰਨ ਤੋਂ ਬਾਅਦ ਹੀ ਪਤਾ ਲੱਗੇਗਾ। ਆਓ ਇੱਕ ਵਾਰੀ ਉਹਨਾਂ ਕਰਮਚਾਰੀਆਂ ਦੀ ਗੱਲ ਵੀ ਸੁਣਦੇ ਹਾਂ।
कल रात का मेरा जन्मदिन था जी। मेरे जन्मदिन के उपलक्ष्य पे वो आया हुआ था, तो ਆਉਣ ਤੋਂ ਬਾਅਦ ਉਹ ਕਹਿ ਰਿਹਾ ਜੀ ਵੀ ਯਾਨੀ ਕਿ ਮੈਨੂੰ ਪਿੱਛੋਂ ਫੋਨ ਆ ਰਹੇ ਨੇ, ਮੈਨੂੰ ਉੱਪਰੋਂ ਪ੍ਰੈਸ਼ਰ ਆ ਰਿਹਾ ਹੈਗਾ ਵੀ ਯਾਨੀ ਕਿ ਮੈਨੂੰ ਬੁਲਾਇਆ ਜਾ ਰਿਹਾ ਹੈ ਵੇਰਕਾ ਮਿਲਕ ਪਲਾਂਟ ਦੇ ਵਿੱਚ, ਮੈਨੂੰ ਉੱਥੇ ਜਾਣਾ ਹੀ ਪੈਣਾ ਹੈਗਾ। ਅਸੀਂ ਕਿਹਾ ਵੀ ਯਾਨੀ ਕਿ ਥੋੜੀ ਦੇਰ ਤੂੰ ਲਗਾ ਕੇ ਜਾ। ਉਹ ਕਹਿੰਦਾ ਨਹੀਂ, ਕਹਿੰਦਾ ਕਿਉਂਕਿ ਉਹ ਮੁੱਖ ਆਪਦੀ ਡਿਊਟੀ ਨੂੰ ਰੱਖਦਾ ਸੀਗਾ, ਲੇਕਿਨ ਉਹ ਕਹਿੰਦਾ ਵੀ ਯਾਨੀ ਕਿ ਮੇਰੇ ਤੇ ਪ੍ਰੈਸ਼ਰ ਹੈ ਨਾ ਵੀ ਮੈਨੂੰ ਜਾਣਾ ਹੀ ਪਏਗਾ। ਉਹ ਗਿਆ ਜੀ। ਸਾਡੇ ਕੋਲੇ 11 ਕੁ ਵਜੇ ਫੋਨ ਆਇਆ ਜੀ ਵੀ ਇਸ ਤਰ੍ਹਾਂ ਕਰਕੇ ਕੁਨਾਲ ਦੀ ਡੈਥ ਹੋ ਗਈ ਹੈ। ਉਸ ਤੋਂ ਬਾਅਦ ਸਰ ਉਹਨਾਂ ਨੂੰ ਰਘੁਨਾਥ ਹਸਪੀਟਲ ਪਹਿਲਾਂ ਐਡਮਿਟ ਕਰਾਇਆ, ਉਹਨਾਂ ਨੇ ਜਵਾਬ ਦਿੱਤਾ। ਫਿਰ ਡੀਐਮਸੀ ਦੇ ਵਿੱਚ ਲੈ ਕੇ ਗਏ, ਡੀਐਮਸੀ ਦੇ ਵਿੱਚ ਉਹਨਾਂ ਨੇ ਬਿਲਕੁਲ ਡਿਕਲੇਅਰ ਕਰਤਾ, ਹਜੇ ਬੋਡੀ ਸਾਨੂੰ ਮਿਲੀ ਨਹੀਂ ਹੈਗੀ। ਸਰ, पांच लोग और जख्मी हुए हैं इसके साथ में, जो पांच लोग उसके।
मतलब सबॉर्डिनेट्स थे, वो भी इसमें जख्मी हुए हैं। दो तो बंदे रघुनाथ हॉस्पिटल में थे, जिनको रात को ही ट्रीटमेंट करके उनकी बॉडी आप देखोगे तो बिल्कुल ही डैमेज बॉडी को उन्होंने डिस्चार्ज कर दिया। और जब हमें पता लगा भी उनको ऐसे करके डिस्चार्ज कर दिया, जब उसका देखा तो उसको भाई को हमने बोला भी तू डीएमसी में जाके एडमिट हो जा, अभी तो तेरे इंजेक्शन लगे हुए हैं, अभी तो तेरा ताज़ा ताज़ा तेरे को नहीं पता लगेगा, लेकिन तू एडमिट हो जा और तेरी तकलीफ बहुत ज़्यादा है। कुणाल जैन का 8 साल पहले भी सर इसी वेरका प्लांट में सर पूरी बॉडी थी बॉयलर की वजह से। और कल सर जो हादसा घटा है, 400 केजी का सर ढक्कन था वो, उसका प्रेशर इतना था जिसकी कुणाल हमें बता रहा था, कहते हैं ऐसे करके ना यार मेरे को ट्रायल पे इसके देखना है, 5-7 दिन से इस मेंटेनेंस भी उसके मना भी किया था भी रात को भी मेरे को सर रात को कोई फ़ायदा नहीं है चलाने का, मैं कल सुबह ट्रायल कर लूँगा, लेकिन सुबह भी भाई यानी कि सुबह का उन्होंने वक्त ही नहीं दिया और इतना ज़्यादा प्रेशर की वजह से वो बंदे को वहाँ पे रात को क्या से क्या हो गया।
ਪ੍ਰੈਸ਼ਰ ਇਹਨਾਂ ਪਾਇਆ।
सर हमारी बहुत ज़्यादा बेनती है सर, उसके छोटे छोटे बच्चे हैं, फाइनेंशियली सर बहुत ज़्यादा वीक हैं सर वो, उनकी मिसिज है 10 सालों से नौकरी कर रही है सर, इसी में कर रही है, कॉन्ट्रैक्ट बेसिस पे है सर वो। प्लीज़ सर सीएम साहब अब आपसे ही गुजारिश है।
ਕੱਲ੍ਹ ਦੇ ਉਹਨੂੰ ਫੋਨ ਆ ਰਹੇ ਨੇ, ਆ ਕੇ ਬੋਇਲਰ ਚੈੱਕ ਕਰ, ਬੋਇਲਰ ਚੈੱਕ ਕਰ। ਦੁਪਹਿਰੇ ਆ ਕੇ ਉਹ ਚੈੱਕ ਕਰ ਗਿਆ। ਰਾਤੀ ਅਸੀਂ ਸਾਡੀ ਪਾਰਟੀ ਚੱਲ ਰਹੀ ਸੀ, ਬਰਥਡੇ ਸੀਗਾ ਦੋਸਤ ਦਾ, ਉਹਦਾ ਮਨਾ ਰਹੇ ਸੀਗੇ। ਉੱਤੋਂ ਫੇਰ ਫੋਨ ਆ ਰਿਹਾ ਵੀ ਤੂੰ ਆ ਕੇ ਚੈੱਕ ਕਰ। ਉਹ ਰਾਤ ਨੂੰ 10 ਵਜੇ ਆ ਜਾ, ਕੀ ਚੈੱਕ ਕਰਨਾ ਸੀਗਾ ਇਹਨਾਂ ਨੇ, ਕਿਹੜਾ ਬੋਇਲਰ ਚਲਾਉਣਾ ਸੀਗਾ? ਛੁੱਟੀ ਸੀਗੀ ਉਦੋਂ, ਆਫ ਡਿਊਟੀ ਸੀ ਉਹਦੀ। ਇਹਨਾਂ ਨੇ ਫਿਰ ਬੁਲਾਇਆ ਵੀ ਡਿਊਟੀ ਤੇ ਆਉਣ ਤੇ ਆ, ਅੰਦਰ ਆਇਆ, ਡਿਊਟੀ ਤੇ ਕੀਤੀ ਉਹਨੇ। ਡਿਊਟੀ ਕਰਕੇ ਉਹਨਾਂ ਰਾਤੀ ਪ੍ਰੈਸ਼ਰ ਇੰਨਾ ਡਿਊਟੀ ਦਾ ਦਿੱਤਾ ਵੀ ਤੂੰ ਆਣਾ ਹੀ ਆਣਾ ਵਾ। ਪਰ ਜਦ ਉਹ ਕਹਿੰਦਾ ਸੀ ਬੋਇਲਰ ਤਾਂ ਕੱਲ੍ਹ ਹੀ ਚੱਲਣਾ ਵਾ, ਇਹ ਸਿਰਫ ਮੈਨੂੰ ਚੈਕਿੰਗ ਲਈ ਬੁਲਾ ਰਿਹਾ। ਇਹੋ ਜਿਹੀ ਕੀ ਲੋੜ ਪੈ ਗਈ ਜਦ ਬੋਇਲਰ ਕੱਲ੍ਹ ਚੈੱਕ ਨਾ ਦਿਨੇ ਚੈੱਕ ਕਰ ਲਓ। ਭਗਵੰਤ ਮਾਨ ਸਾਹਿਬ ਨੂੰ ਕਹਿੰਦੇ ਆ ਵੀ ਇਹਦੀ ਪੂਰੀ ਇਨਕੁਆਇਰੀ ਕਰਨ, ਜੋ ਪਰਿਵਾਰ ਦਾ ਬਣਦਾ ਉਹਨਾਂ ਨੂੰ ਦਿਲਾਇਆ ਜਾਵੇ। ਕੁਨਾਲ ਜੈਨ ਦੇ ਉਹਦੇ ਫਾਦਰ ਨੇ, ਉਹ ਵੀ ਬਜ਼ੁਰਗ ਨੇ, ਉਹ ਵੀ ਠੀਕ ਨਹੀਂ ਰਹਿੰਦੇ। ਉਹਨਾਂ ਦੀ ਵਾਈਫ ਆ, ਇੱਕ ਬੇਟਾ ਇੱਕ ਬੇਟੀ ਆ, ਉਹ ਵੀ ਛੋਟੇ ਨੇ। 43 ਸਾਲ ਦਾ ਕੁਨਾਲ ਜੈਨ ਸੀਗਾ। 11 ਕੁ ਵਜੇ ਮੈਨੂੰ ਫੋਨ ਆਇਆ ਵੀ ਕੁਨਾਲ ਦੀ ਡੈਥ ਹੋ ਗਈ। ਮੈਂ ਕਿਹਾ ਕੀ ਹੋਇਆ? ਕਹਿੰਦਾ ਉਹ ਉੱਥੇ ਚਲਿਆ ਗਿਆ ਡਿਊਟੀ। ਮੈਂ ਕਿਹਾ ਜਦ ਉਹਦੀ ਆਫ ਡਿਊਟੀ ਸੀਗੀ ਤਾਂ ਕਿਉਂ ਉਹਨੂੰ ਲੈ ਕੇ ਜਾਣ ਦਿੱਤਾ? ਕਹਿੰਦੇ ਨਹੀਂ ਜੀ, ਉਹਦੇ ਪ੍ਰੈਸ਼ਰ ਇੰਨਾ ਦੇ ਰਹੇ ਸੀਗੇ ਵੀ ਡਿਊਟੀ ਤੇ ਤੁਸੀਂ ਆਓ, ਰਜਿਸਟਰ ਚੈੱਕ ਕਰੋ, ਕੈਮਰੇ ਚੈੱਕ ਕਰੋ। ਉਹਨੂੰ ਪ੍ਰੋਪਰ ਬੁਲਾਇਆ ਗਿਆ ਸੀਗਾ। ਡਿਊਟੀ ਤੇ ਕਾਹਦੇ ਲਈ ਬੁਲਾਇਆ ਜਦ ਛੁੱਟੀ ਵਾਲਾ ਦਿਨ?